ਰਾਜੂ, ਮੇਰੀ ਗੱਲ ਸੁਣ, ਆ ਕੀ ਤੂੰ ਵਿਮਲ ਨੂੰ ਕਹਿ ਤਾ ਈ?
ਹਾਂਜੀ ਮੰਮੀ ਜੀ। ਉਹਨਾਂ ਨੇ ਕਿਹਾ ਵੀ ਇਹਨੂੰ ਭੇਜ ਦੇ ਤੇ ਮੈਂ ਉਹਨੂੰ ਭੇਜਣ ਲੱਗਾ ਵਾਂ। ਜਾਣ ਲੱਗੀ ਪੇਕੇ ਜਾਣਾ ਉਹਨੇ ਕਹਿੰਦੀ।
ਕਿਉਂ, ਕਾਹਦੇ ਵਾਸਤੇ ਭੇਜਣ ਲੱਗਾ?
ਉਹ ਕਹਿੰਦੀ ਹੂੰ।
ਮੇਰੀ ਗੱਲ ਸੁਣ, ਤੂੰ ਰਾਤੀ ਮੈਨੂੰ ਕਹਿਣ ਡਿਆ ਸੀ ਕਿ ਉਹਨਾਂ ਨੇ ਸਿਰਫ ਸਲਾਹ ਵਾਸਤੇ ਬੁਲਾਇਆ, ਤੂੰ ਸਲਾਹ ਤੇ ਉਹ ਚੱਲੀ ਤੇ ਨਾਲ ਤੂੰ ਵੀ ਜਾ। ਹਾਂ, ਮੇਰੀ ਗੱਲ ਸੁਣ, ਸਲਾਹ ਕਰਦੇ ਕਰਦੇ ਤੇ ਕੋਈ ਹੋਰ ਸਾਈਨ ਕਰਵਾ ਲੇ ਤੇ ਫੇਰ?
ਮੰਮੀ ਨਹੀਂ ਕਰਾਉਂਦੇ ਸਾਈਨ, ਉਹਨਾਂ ਸਲਾਹ ਕਰਨ ਵਾਸਤੇ ਸੱਦਿਆ ਵਾ ਤੇ ਨਾਲੇ ਮੈਨੂੰ ਆ ਜ਼ਰੂਰੀ ਕੰਮ ਅੱਜ, ਮੈਂ ਬੜਾ ਜ਼ਰੂਰੀ ਕੰਮ ਜਾਣਾ, ਮੇਰੇ ਕੋਲ ਨਹੀਂ ਅੱਜ ਜਾਇਆ ਜਾਣਾ। ਤੇ ਕੋਈ ਗੱਲ ਨਹੀਂ, ਕਰ ਆ ਦੋ ਸਲਾਹ ਨੂੰ।
ਇਸ ਕੰਮ ਤੋਂ ਵੀ ਵੱਧ ਕੋਈ ਕੰਮ ਹੈਗਾ ਤੈਨੂੰ ਜ਼ਰੂਰੀ? ਸਾਨੂੰ ਜ਼ਰੂਰੀ ਕੰਮ ਇਹ ਆ।
ਮੰਮੀ ਮੈਂ ਕਿਸੇ ਕੋਲ ਪੇਮੈਂਟ ਲੈਣੀ ਹੈ, ਮੇਰਾ ਉਹ ਵੀ ਲਿਆਉਣਾ ਬੜਾ ਜ਼ਰੂਰੀ ਹੈ। ਨਹੀਂ ਕਰਦੀ, ਮੈਂ ਉਹਨਾਂ ਨੂੰ ਸਮਝਾਤਾ ਵਾ ਪੰਜਾਬੀ 'ਚ ਵੀ ਤੂੰ ਮੇਰੇ ਤੋਂ ਪੁੱਛੇ ਬਿਨਾਂ ਸਾਈਨ ਨਹੀਂ ਕਰਨੇ।
ਪੇਮੈਂਟ ਕਿੰਨੀ ਕੁ ਲੈਣੀ ਹੋਗੀ ਜਿਹੜੀ ਇੱਧਰ ਆ ਉਹਦਾ?
ਲੈਣਾ ਹੁਣ ਦੱਸੋ, ਮੈਂ ਮੈਂ ਨਹੀਂ ਜਾਇਆ ਜਾਣਾ ਮੰਮੀ ਅੱਜ ਮੇਰੇ ਕੋਲ। ਮੰਮੀ ਮੈਂ ਐਡਾ ਸ਼ਦਾਈ ਨਹੀਂ ਹੈਗਾ, ਇਹ ਗੱਲ ਮੇਰੇ ਦਿਮਾਗ 'ਚ ਵੀ ਹੈਗੀ ਆ, ਇਹ ਕਿਤੇ ਚਤਰਾਈ ਨਾ ਮਾਰ ਜਾਣ ਕਿਤੇ, ਮੈਨੂੰ ਪਤਾ ਵਾ। ਪਰ ਮੈਂ ਨਾ ਅੱਜ ਜਾਣਾ ਸੀ ਕੰਮ ਕਿਤੇ, ਤੇ ਚਲੋ ਕੋਈ ਨਹੀਂ ਕੋਸ਼ਿਸ਼ ਕਰਦਾ ਵਾਂ, ਪਰ ਮੇਰੇ ਕੋਲ ਜਾਇਆ ਜਾਣਾ ਹੀ ਪੈਣਾ ਮੈਨੂੰ ਫੇਰ ਵੀ। ਇਹਨੂੰ ਜਾ ਲੈਂਦੇ, ਕੋਈ ਗੱਲ ਨਹੀਂ, ਸਲਾਹ ਹੀ ਕਰਨੀ ਇਹਨਾਂ ਨੇ ਅੱਜ, ਕੁਛ ਨਹੀਂ ਕਰਾ ਚੱਲੇ ਕਿਤੇ।
ਮੇਰੀ ਗੱਲ ਸੁਣ, ਤੈਨੂੰ ਇਸ ਕੰਮ ਤੋਂ ਵੀ ਵੱਧ ਤੇਰਾ ਕੋਈ ਜ਼ਰੂਰੀ ਕੰਮ ਹੈਗਾ?
ਮੰਮੀ ਹੈਗਾ ਵਾ, ਤਾਦੀ ਕਹਿੰਦੇ ਆ।
ਤੇ ਜੇ ਉਹਨਾਂ ਨੇ ਸਾਈਨ ਕਰਵਾ ਲਏ ਤੇ ਫੇਰ?
ਮੈਂ ਉਹਨੂੰ ਬੜੀ ਪੰਜਾਬੀ 'ਚ ਸਮਝਾਤਾ ਵਾ, ਨਹੀਂ ਕਰਾਂਦੇ ਸਾਈਨ, ਚੰਗੀ ਤਰ੍ਹਾਂ ਸਮਝਾਇਆ ਮੈਨੂੰ ਗੱਲ ਵੀ ਤੂੰ ਸਾਈਨ ਨਹੀਂ ਕਰਨੇ ਮੇਰੇ ਤੋਂ ਪੁੱਛੇ ਬਿਨਾਂ ਕਿਤੇ ਵੀ। ਮੰਮੀ ਜੀ ਮੇਰੇ ਦਿਮਾਗ 'ਚ ਗੱਲ ਆਈ ਵੀ ਮੈਂ ਸੋਚਣ ਡਿਆ ਵੀ ਜੇ ਮੈਂ ਅੱਜ ਚੱਲ ਗਿਆ, ਉਹਨੇ ਕਹਿਣਾ ਅੱਗੋਂ ਪਿੱਛੋਂ ਤੇ ਕਦੀ ਵੜਿਆ ਨਹੀਂ ਆ, ਤੇ ਅੱਜ ਇਹ ਮਸਲਾ ਵਾ ਤਾਂ ਅੱਜ ਬੜੀ ਛੇਤੀ ਸਲਾਹ ਕਰਨ ਆ ਗਿਆ।
ਆਹੋ, ਗੱਲ ਤਾਂ ਤੇਰੀ ਆ ਵੀ ਸਹੀ ਆ। ਮੇਰੀ ਗੱਲ ਸੁਣ, ਜਿਤਨਾ ਮਰਜ਼ੀ ਕਰ, ਸਾਨੂੰ ਤਾਂ ਜਾਇਦਾਦ ਨਾਲ ਮਤਲਬ ਹੈਗਾ ਹੀ ਉਹਨਾਂ ਦੇ।
ਹੂੰ ਚਲੋ ਕੋਈ ਨਹੀਂ, ਅੱਜ ਜਾ ਲੈਂਦੋ ਹਾਂ ਤੇ ਮੁੜ ਕੇ ਜਦੋਂ ਜਾਣਾ ਹੋਊਗਾ ਫਿਰ ਮੈਂ ਨਾਲ ਚੱਲ ਜੂੰਗਾ ਇਹਦੇ,
ਹਾਂ, ਪਰ ਉਹਨੂੰ ਇੱਕ ਵਾਰੀ ਫੇਰ ਕਹਿ ਦੀ ਕਿ ਉੱਥੇ ਜਾ ਕੇ ਭਰਾ ਭਰਜਾਈ ਮਾਂ ਦੇ ਮਗਰ ਲੱਗ ਕੇ ਸਾਈਨ ਨਹੀਂ ਕਰਨੀ, ਸਿਰਫ ਸਲਾਹ ਕਰਕੇ ਆ।
ਮੈਂ ਫੇਰ ਸਮਝਾ ਦੂੰਗਾ। ਇਹ ਇਹ ਤੁਸੀਂ ਚਿੰਤਾ ਨਾ ਲਾਓ, ਮੈਨੂੰ ਪਤਾ ਉਹਨੂੰ ਕਿੱਦਾਂ ਸਮਝਾਉਣਾ ਮੈਂ, ਤੇ ਚੰਗੀ ਤਰ੍ਹਾਂ ਸਮਝਾ ਦੂੰਗਾ ਫੇਰ ਉਹਨੂੰ। ਜੇ ਸਾਈਨ ਕੀਤੇ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ।
ਬਸ
ਇਹ ਗੱਲ ਮੈਂ ਅੱਗੇ ਵੀ ਸਮਝਾਈ ਉਹਨੂੰ, ਪਰ ਉਹ ਜਾਣ ਲੱਗਾ ਮੈਂ ਫੇਰ ਸਮਝਾ ਦੂੰਗਾ।
ਚੱਲ ਠੀਕ ਆ ਫਿਰ।
ਠੀਕ ਆ।
ਮੇਰੀ ਗੱਲ ਸੁਣ ਰਾਜੂ, ਇੱਕ ਹੋਰ ਅੜਾ ਤੂੰ ਇੰਨਾ ਉੱਚੀ ਉੱਚੀ ਬੋਲਦਾ ਹੈ ਨਾ, ਜਿਹੜਾ ਨੂੰ ਕੁੱਟ ਮਾਰ ਕਰਦਾ, ਥੋੜਾ ਨਾ ਬੂਹਾ ਬੰਦ ਕਰਕੇ ਕਰਿਆ ਕਰ।
ਹੂੰ। ਹਾਂਜੀ।
ਜਦੋਂ ਤੂੰ ਬੋਲਦਾ ਨਾ, ਉਹ Shammi ਲੈਂਦੀ ਸੁਣ। ਤੈਨੂੰ ਪਤਾ ਦੋ ਚਾਰ ਵਾਰੀ ਉਹਨੇ ਗੱਲ ਸੁਣ ਲਈ, ਫਿਰ ਮੈਂ ਉਸ ਗੱਲ ਤੇ ਪਰਦਾ ਪਾਇਆ, ਮੈਂ ਕਿਹਾ ਉਹਨੂੰ ਦੌਰੇ ਪੈਂਦੇ ਆ।
ਹੂੰ ਚਲੋ ਕੋਈ ਨਹੀਂ, ਗਾਂਹ ਤੋਂ ਕੋਈ ਆਵਾਜ਼ ਨਹੀਂ ਆਊਗੀ ਮੰਮੀ ਤੁਹਾਨੂੰ ਸਾਡੇ ਕਮਰੇ 'ਚੋਂ।
ਜੇ ਉਹਨੂੰ ਲੱਗ ਗਿਆ Shammi ਨੂੰ ਕਿਸੇ ਵੀ ਗੱਲ ਦਾ ਪਤਾ ਤੇ ਵੇਖ ਲਾ ਆਪਣੇ ਹੱਥੋਂ ਕਿੰਨਾ ਮਾਲ ਨਿਕਲ ਜਾਣਾ ਈ।
ਹੂੰ
ਮੈਂ ਅਮਨ ਨੂੰ ਵੀ ਕੱਲ ਦਾ ਖਿੱਚਦਾ ਹੈ ਕਿ ਬੱਸ ਕਰ ਹੁਣ, ਲੋਲੋ ਬੋਚੀਆਂ ਵਾਲੇ ਤੂੰ ਕਰਦਾ ਹੈ, ਹੁਣ ਥੋੜਾ ਜਿਹਾ ਆ ਜਾ।
ਠੀਕ ਆ ਮੰਮੀ। ਹੂੰ
ਕਿੰਨਾ ਖਰਚ ਕਰਵਾਤਾ ਇਹਨੇ Shammi ਤੇ।
ਚਲੋ ਕੋਈ ਨਹੀਂ, ਮੈਂ ਧਿਆਨ ਰੱਖੂੰਗਾ ਮੰਮੀ ਇਸ ਗੱਲ ਦਾ। ਠੀਕ ਆ, ਕਿਤੇ ਆਵਾਜ਼ ਨਹੀਂ ਆਊਗੀ ਤੁਹਾਨੂੰ ਬਾਹਰ ਕਿਸੇ ਦੀ ਵੀ।
ਹਾਂ, ਦੂਜੀ ਗੱਲ, ਅਮਨ ਨੂੰ ਮਾੜਾ ਮਾੜਾ ਤੂੰ ਵੀ ਕਿਹਾ ਕਰ, ਕੱਲੀ ਮੈਂ ਕਿਉਂ ਬੁਰੀ ਬਣਾ? ਅਮਨ ਨੂੰ ਵੀ ਕਿਹਾ ਕਰ ਵੀ ਉਧਰ ਹੁਣ ਮਾਲ ਮੱਤਾ ਖਿੱਚ, ਜਾ ਕੇ ਸਹੁਰੇ ਰਹਿ ਆਪਣੇ, ਉਹਨਾਂ ਕੋ ਮਾਲ ਲੈ ਕੇ ਆ।
ਕੋਈ ਨਹੀਂ, ਸਮਝਾਊਂਗਾ ਉਹਨੂੰ ਵੀ।
ਉਹਦੀ ਮਾਂ ਨਾਲ ਵੀ ਤਾਂ ਥੋੜਾ ਜਿਹਾ ਕਰੇ ਨਾ ਕਿ ਮੰਮੀ ਜੀ ਮੈਂ ਤੁਹਾਡਾ ਜਵਾਈ ਨਹੀਂ, ਮੈਂ ਤੁਹਾਡਾ ਪੁੱਤ ਆ, ਤੇ ਥੋੜਾ ਥੋੜਾ ਉਧਰੋਂ ਵੀ ਤੇ ਮਾਲ ਮੱਤਾ ਲੈ ਕੇ ਆਵੇ ਨਾ।
ਆਹੋ। ਹੂੰ। ਠੀਕ ਗੱਲ, ਕੋਈ ਨਹੀਂ, ਸਮਝਾਊਂਗਾ ਮੈਂ ਅਮਨ ਨੂੰ।
ਹਾਂ, ਬਸ ਬਸ ਇਹਨੂੰ ਬਿਲਕੁਲ ਸਮਝਾ ਦੇ, ਸਮਝਾ ਦੇ।
ਪਹਿਲਾਂ ਇਹਨੂੰ ਤਾਂ ਸਮਝਾਣਾ ਮੈਂ, ਕਿਤੇ ਚਲੇ ਨਾ ਜਾਵੇ ਫਿਰ।
ਇਹ ਥੋੜਾ ਕਿ ਅਮਨ ਸਿਰਫ ਖਾਣਾ ਹੀ ਜਾਣਦਾ ਹੈ। ਉਹਨੂੰ ਅੱਜ ਮੈਂ ਕਹਿੰਨੀ ਆ ਕਿ ਚੱਲ ਆਪਣੇ ਸਹੁਰੇ, ਉੱਥੋਂ ਵੀ ਕੁਝ ਮਾਲ ਮੱਤਾ ਲੈ ਕੇ ਆ।
ਟਾਈਮ ਕਿੰਨਾ ਹੀ ਹੋ ਗਿਆ ਵਾ, ਅਜੇ ਤੱਕ ਆਏ ਨਹੀਂ। ਪੁੱਛਾਂ ਮੰਮੀ। ਮੰਮੀ,
ਹਾਂ ਪੁੱਤਰ।
ਮੈਂ ਕਿਹਾ ਟਾਈਮ ਕਿੰਨਾ ਹੋ ਗਿਆ, ਦੀਦੀ ਆਏ ਨਹੀਂ ਹਜੇ ਤੱਕ।
ਮੈਂ ਤੇ ਆਪ ਸਗੋਂ ਉਡੀਕਣ ਡਈ, ਕਿੰਨਾ ਚਿਰ ਹੀ ਹੋ ਗਿਆ ਵੈ।
ਹੁਣ ਤਾਂ ਕਿੰਨਾ ਹੀ ਟਾਈਮ ਹੋ ਚੱਲਿਆ ਵਾ, ਇਹ ਵੀ ਚਲੇ ਗਏ ਘਰੋਂ, ਤੇ ਤੁਸੀਂ ਤੇ ਕਹਿੰਦੇ ਸੀ ਕਿ ਸਾਈਨ ਕਰਾਉਣੇ ਆ।
ਨਹੀਂ ਨਹੀਂ, ਅੱਜ ਅਸੀਂ ਸਾਈਨ ਨਹੀਂ ਕਰਾਣੇ, ਅੱਜ ਅਸੀਂ ਉਹਨਾਂ ਨਾਲ ਥੋੜੀ ਜਿਹੀ ਸਲਾਹ ਮਸ਼ਵਰਾ ਕਰਨਾ ਹੈ।
ਹੂੰ।
ਤਾਂ ਉਹਨੂੰ ਸੱਦਿਆ, ਹਾਂ ਤਾਂ ਸੱਦਿਆ ਵੈ।
ਅੱਛਾ, ਸਲਾਹ ਕਰਨੀ। ਅੱਛਾ ਅੱਛਾ, ਮੈਂ ਕਿਹਾ ਚੱਲ ਸਾਈਨ ਕਰਾਉਣੇ, ਇਹ ਵੀ ਕਹਿਣ ਦੇ ਸਵੇਰੇ ਮੈਨੂੰ, ਇਹ ਤੇ ਚਲੇ ਗਏ ਘਰੋਂ।
ਹਾਂ। ਨਹੀਂ, ਆਪਾਂ ਸਲਾਹ ਮਸ਼ਵਰਾ ਹੀ ਥੋੜਾ ਜਿਹਾ ਕਰਾਉਣਾ, ਫਿਰ ਗੱਲਬਾਤ ਸਾਰੀ ਕਰਕੇ ਫਿਰ ਆਪਾਂ ਕਰਾਂਗੇ ਕਾਰਵਾਈ, ਅੱਗੋਂ ਪਾਵਾਂਗੇ।
ਠੀਕ ਆ, ਵੈਸੇ ਤੇ ਆ ਜਾਂਦੇ ਹੁੰਦੇ ਆ ਹਲੇ ਤੱਕ, ਅੱਜ ਆਏ ਨਹੀਂ ਆ।
ਹਾਂ। ਘਰੋਂ ਆਉਂਦੇ ਤੁਰ ਪਈ ਹੋਣੀ ਹੈ।
ਮੰਮੀ।
ਉਹ ਆ ਗਈ, ਆ ਹੀ ਗਈ ਦੀਦੀ।
ਆ ਹੀ ਗਏ ਲੱਗਦਾ, ਆ ਹੀ ਗਏ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਬਸ ਵਧੀਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੰਮੀ, ਹੋਰ ਠੀਕ ਹੋ?
ਠੀਕ ਹਾਂਜੀ।
ਬਹਿ ਜਾਓ, ਆ ਜਾਓ ਇੱਥੇ ਆ ਜਾਓ। ਹੋਰ ਸਭ ਠੀਕ ਠਾਕ ਵਧੀਆ?
ਹਾਂ, ਸਭ ਵਧੀਆ ਭਾਬੀ।
ਚਲੋ ਮੈਂ ਪਾਣੀ ਲੈ ਕੇ ਆਈ।
ਹੋਰ ਵੀਰਾ ਠੀਕ ਆ?
ਹਾਂਜੀ ਵੀਰਾ ਠੀਕ ਆ।
ਹੋਰ ਮੰਮੀ ਸੁਣਾਓ?
ਆਹੋ, ਮੈਂ ਠੀਕ ਠਾਕ।
ਮੈਂ ਤਾਂ ਡਰ ਹੀ ਗਈ, ਮੈਂ ਪਤਾ ਨਹੀਂ ਕਿਉਂ ਫੋਨ ਕੀਤਾ ਵਾ।
ਉਹ ਨਹੀਂ ਲੈ ਧੀਏ ਲੈ, ਉਂਝ ਹੀ ਨਹੀਂ ਅਸੀਂ ਫੋਨ ਕਰ ਸਕਦੇ ਤੈਨੂੰ ਮਿਲਣ ਵਾਸਤੇ।
ਅੱਛਾ, ਬੜੇ ਦਿਨ ਹੋ ਗਏ ਸੀ ਨਾ, ਮੈਂ ਆਈ ਵੀ ਨਹੀਂ ਸੀਗੀ। ਦਿਲ ਤੇ ਬੜਾ ਕਰਦਾ ਪਿਆ ਸੀ, ਬਸ ਏਦਾਂ ਹੀ ਨਿਕਲਿਆ ਨਹੀਂ ਜਾਂਦਾ ਘਰੋਂ।
ਹਾਂ। ਉਹੀ ਕਹਿਣਾ ਹੋਣਾ, ਬੱਚਿਆਂ ਬੁੱਚਿਆਂ ਨੂੰ ਵੀ ਵੇਖਣਾ ਹੁੰਦਾ, ਸਾਰਾ ਘਰ ਕੰਮ ਕੰਮ ਵੀ ਵੇਖਣਾ ਹੁੰਦਾ
ਹਾਂਜੀ ਹਾਂਜੀ।
ਆ ਲਓ ਦੀਦੀ ਪਾਣੀ।
ਕਰਕੇ।
ਹੁਣ ਤੁਹਾਨੂੰ ਪਤਾ ਉਦੋਂ ਹਜੇ ਵਿਆਹ ਜਿਹਾ ਹੋਇਆ, ਫਿਰ ਉਦੋਂ ਦੇ ਕੰਮ ਜੇ ਕਿੰਨੇ ਹੀ ਪਏ ਹੋਏ ਸੀ, ਕੱਪੜੇ ਲੀੜੇ ਵੀ ਇਕੱਠੇ ਹੋਏ ਸੀ, ਫਿਰ ਧੀਰੇ ਧੀਰੇ ਉਹੀ ਕੰਮ ਕੀਤਾ ਵਾ।
ਅੱਛਾ।
ਹੋਰ ਸੁਣਾਓ ਦੀਦੀ, ਸਭ ਵਧੀਆ? ਘਰ ਠੀਕ ਆ ਸਾਰੇ?
ਹਾਂ, ਸਭ ਵਧੀਆ ਭਾਬੀ।
ਭਾਜੀ ਕਿੱਦਾਂ?
ਸਭ ਠੀਕ ਠਾਕ ਆ, ਭਾਜੀ ਵੀ ਠੀਕ ਨੇ ਤੇਰੇ?
ਚਲੋ ਵਧੀਆ ਚਾਹੀਦਾ ਘਰ।
ਹੋਰ ਮੰਮੀ ਸਿਹਤਾਂ ਠੀਕ ਨੇ?
ਹਾਂ, ਮੈਂ ਠੀਕ ਹਾਂ।
ਅੱਛਾ ਮੰਮੀ ਦੱਸੋ, ਤੁਸੀਂ ਕਿਉਂ ਬੁਲਾਇਆ ਸੀ, ਕੰਮ ਹੀ ਕੋਈ?
ਉਹ ਨਹੀਂ, ਥੋੜੀ ਜਿਹੀ ਸਲਾਹ ਮਸ਼ਵਰਾ ਹੀ ਥੋੜਾ ਜਿਹਾ ਕਰਨਾ ਸੀ, ਉਹ ਤਾਂ ਤੈਨੂੰ ਬੁਲਾਇਆ ਸੀ ਜਰਾ।
ਹਾਂ ਕਰੋ, ਕੀ ਕਹਿਣਾ ਵਾ?
ਸਲਾਹ ਏਦਾਂ ਵਾ ਦੀਦੀ, ਪਤਾ ਕੀ ਆ, ਉਹ ਨਾ ਤੁਹਾਨੂੰ ਪਤਾ ਨਾ ਤੁਹਾਡੇ ਵੀਰ ਦੀ ਪੈਲੀ ਹੈਗੀ ਆ, ਤੇ ਉਹ ਫਿਰ ਜਦ ਤੱਕ ਤੁਹਾਡੇ ਸਾਈਨ ਨਹੀਂ ਹੁੰਦੇ ਤੇ ਤਦ ਤੱਕ ਉਹ ਵੀਰ ਦੇ ਨਾਂ ਨਹੀਂ ਹੋਣੀ ਤੁਹਾਡੇ।
ਹਾਂਜੀ ਹਾਂਜੀ। ਲੈ ਭਾਬੀ, ਫਿਰ ਕੀ ਆ, ਭਾਵੇਂ ਮੇਰੀ ਆ, ਭਾਵੇਂ ਸੈਨ ਹੋਣੇ ਨਹੀਂ ਹੋਣੇ, ਭਾਵੇਂ ਵੀਰੇ ਵਾਵੇ ਜਿੱਦਾਂ ਵਾਹੁਣੀ ਆ, ਮੈਂ ਕਿਹੜਾ ਕਦੀ ਕੁਛ ਕਿਹਾ।
ਨਹੀਂ, ਉਹ ਤਾਂ ਨਹੀਂ ਕੋਈ ਗੱਲ ਹੈਗੀ, ਵਾਹੁਣ ਦੀ ਤੇ ਕੋਈ ਗੱਲ ਨਹੀਂ ਆ। ਚਲੋ ਜਿਹੜਾ ਕੰਮ ਟਾਈਮ ਨਾਲ ਹੋ ਜੇ ਉਹ ਵਧੀਆ ਹੁੰਦਾ ਵਾ। ਫਿਰ ਵੀ ਧੀਆਂ ਦਾ ਵੀ ਵਿੱਚ ਕਹਿੰਦੇ ਆ ਨਾ ਹੱਕ ਹੁੰਦਾ ਵਾ, ਜੋ ਵੀ ਆ ਬਹਿ ਕੇ ਸਲਾਹ ਕਰ ਲੈਣਗੇ।
ਕੋਈ ਨਹੀਂ, ਜਿੱਦਾਂ ਵੀ ਕਹਿਣਗੇ ਮੈਂ ਉਦਾਂ ਹੀ ਕਰ ਲੂੰਗੀ।
ਠੀਕ ਆ ਫਿਰ।
ਨਾਲੇ ਭਾਬੀ, ਆਹ ਕਿੱਦਾਂ ਦੀਆਂ ਗੱਲਾਂ ਕਰਨ ਦੇ ਹੋ ਤੁਸੀਂ ਹਿੱਸੇ ਵਾਲੀਆਂ? ਮੈਨੂੰ ਕੋਈ ਹਿੱਸਾ ਹੁੱਸਾ ਨਹੀਂ ਚਾਹੀਦਾ। ਜਿੰਦਾ ਰਹੇ ਮੇਰਾ ਵੀਰ ਜਿਹੜਾ ਪੈਲੀ ਵਾਵੇ, ਨਾਲੇ ਮੈਂ ਖੁਸ਼ੀ-ਖੁਸ਼ੀ ਇੱਥੇ ਆ ਸਕਾਂ, ਤੇ ਤੁਸੀਂ ਮੈਨੂੰ ਪਿਆਰ ਇਦਾਂ ਹੀ ਕਰਦੇ ਰਹੋ।
ਨਹੀਂ ਚਲੋ ਉਹ ਤਾਂ ਨਹੀਂ ਕੋਈ ਗੱਲ, ਪਿਆਰ ਦੀ ਤੇ ਕੋਈ ਗੱਲ ਨਹੀਂ ਆ। ਚਲ ਜਿਹੜਾ ਕੰਮ ਕਹਿੰਦੇ ਆ ਨਾ ਟਾਈਮ ਨਾਲ ਹੋ ਜੇ ਤੇ ਉਹ ਵਧੀਆ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਜਦੋਂ ਵੀ ਕਹੋਗੇ ਨਾ ਤੁਸੀਂ, ਮੈਂ ਉੱਥੇ ਹੀ ਸਾਈਨ ਕਰ ਦੂੰਗੀ ਉਸੇ ਵੇਲੇ।
ਚਲ ਵਧੀਆ ਹੈ। ਬਾਕੀ ਹੋਰ ਤੁਸੀਂ ਇਹ ਕੀ ਕੱਪੜੇ ਪਾਏ ਹੋਏ ਇੱਥੇ ਏਡੇ ਸੋਹਣੇ ਬਣ ਕੇ ਰਹਿੰਦੇ, ਅੱਜ ਕੀ ਪਾ ਕੇ ਆਏ ਹੋ?
ਉਹ ਨਹੀਂ ਨਹੀਂ ਭਾਬੀ, ਉਹ ਉਦਾਂ ਹੀ ਬਸ ਮੈਂ ਕਾਹਲੀ ਕਾਹਲੀ ਆ ਗਈ, ਇਸ ਕਰਕੇ ਮੈਂ ਜੋ ਘਰ ਪਾਇਆ ਸੀ ਉਦਾਂ ਹੀ ਆ ਗਈ, ਬਦਲਿਆ ਨਹੀਂ ਨਾ।
ਅੱਛਾ, ਹੋਰ ਸਭ ਵਧੀਆ ਵਾ?
ਹਾਂ, ਠੀਕ ਠਾਕ ਆ ਸਭ।
ਘਰ ਰਾਜੀ ਖੁਸ਼ੀ ਹੈ ਨਾ?
ਹੂੰ।
ਹੋਰ ਫਿਰ ਦਰਾਣੀ ਦੀ ਸੁਣਾ ਕਿੱਦਾਂ?
ਦਰਾਣੀ ਤੇ ਠੀਕ ਆ, ਪਰ ਤੁਹਾਨੂੰ ਪਤਾ ਤੇ ਹੈਗਾ ਵਾ, ਮੇਰੀ ਜਿਹੜੀ ਸੱਸ ਆ ਨਾ, ਉਹ ਤੇ ਮੈਨੂੰ ਕਿਤੇ ਲਾਗੇ ਜਾਣ ਹੀ ਨਹੀਂ ਦਿੰਦੀ।
ਕਿਉਂ?
ਕੀ ਪਤਾ ਕੀ ਮਨ 'ਚ ਚੋਰ ਆ, ਕੀ ਕਿਤੇ ਕੋਈ ਗੱਲ ਨਾ ਕਰ ਦਵੇ।
ਦੱਸ, ਇਹ ਕੋਈ ਤਰੀਕਾ?
ਆਂਦੀ ਆ ਕਿ ਮੈਂ ਉਹ ਤੋਂ ਦੂਰ ਹੀ ਰਿਹਾ ਕਰ, ਕੋਈ ਗੱਲ ਕਰਨ ਦੀ ਲੋੜ ਨਹੀਂ ਉਹਦੇ ਨਾਲ। ਉਹ ਤੇ ਸਗੋਂ ਮੇਰੇ ਕੋਲ ਵਿਚਾਰੀ ਆਉਂਦੀ ਆ ਕਿ ਮੈਂ ਗੱਲਬਾਤ ਕਰਾਂ, ਤੇ ਮੈਂ ਆਪ ਹੀ ਉਹਨੂੰ ਇਹੀ ਇਦਾਂ ਦਾ ਬਿਹੇਵ ਕਰਦੀ ਆ ਉਹਦੇ ਨਾਲ ਕਿ ਉਹ ਮੇਰੇ ਲਾਗੇ ਆਵੇ ਹੀ ਨਾ। ਉਹ ਵਿਚਾਰੀ ਫਿਰ ਅੰਦਰ ਚਲ ਜਾਂਦੀ ਆ।
ਏਦਾਂ ਤੇ ਤੂੰ ਮਾੜੀ ਬਣ ਜਾਏਂਗੀ ਫਿਰ।
ਕੀ ਕਰ ਸਕਦੀ ਆ ਫਿਰ, ਜਦੋਂ ਮੇਰੇ ਘਰ ਵਾਲੇ ਨੇ ਮੈਨੂੰ ਮਾੜੀ ਬਣਾਇਆ ਵਾ ਤੇ ਫਿਰ ਬਣਨਾ ਹੀ ਆ ਨਾ।
ਇਹ ਨਹੀਂ ਸੁਧਰ ਸਕਦਾ, ਇਹਦਾ ਤੇ ਸਾਨੂੰ ਅੱਗੇ ਵੀ ਪਤਾ ਸੀ ਕਿੱਦਾਂ ਦਾ ਵਾ। ਬਾਕੀ ਜੇ ਤੈਨੂੰ ਜ਼ਿਆਦਾ ਤੰਗੀ ਪਰੇਸ਼ਾਨੀ ਤਾਂ ਸਾਨੂੰ ਦੱਸ ਦੇ ਕਿ ਅਸੀਂ ਉਹਨਾਂ ਬਿਠਾ ਕੇ ਗੱਲ ਕਰੀਏ ਉਹਨੂੰ, ਨਹੀਂ ਤੇ ਛੱਡ ਪਰਾਂ ਇਹਨੂੰ।
ਨਹੀਂ ਨਹੀਂ ਭਾਬੀ ਜੀ, ਹੁਣ ਇੰਨਾ ਚਿਰ ਹੋ ਗਿਆ ਵਾ, ਛੱਡ ਕੇ ਵੀ ਕਿੱਥੇ ਗੁਜ਼ਾਰਾ ਵਾ। ਤੁਹਾਡੇ ਸਿਰ ਤੇ ਮੈਂ ਕਿੰਨਾ ਕੁ ਚਿਰ ਬੈਠੀ ਰਹੂੰਗੀ? ਮੈਂ ਠੀਕ ਆ ਉੱਥੇ ਹੀ। ਵੈਸੇ ਤਾਂ ਚਲੋ ਠੀਕ ਆ, ਪਰ ਤੁਹਾਨੂੰ ਪਤਾ ਹੀ ਆ, ਜਿੱਦਾਂ ਦਾ ਸੁਭਾਅ ਜਿੱਦਾਂ ਦਾ ਹੋਵੇ ਉਹ ਬਦਲ ਥੋੜੀ ਸਕਦਾ ਵਾ ਫਿਰ।
ਕਿੱਟੀ, ਆਪਾਂ ਤਾਂ ਪਤਾ ਨਹੀਂ ਕਿੱਥੇ ਕੁੜੀ ਵਿਆਹ ਛੱਡੀ ਹੈ। ਮੈਂ ਤੇ ਐਡੇ ਮਾੜੇ ਬੰਦੇ ਸਾਨੂੰ ਮਿਲੇ ਨਾ, ਕੁਛ ਕਹਿਣ ਦੀ ਗੱਲ ਨਹੀਂ। ਪਰ ਹੁਣ ਅਸੀਂ ਕੀ ਕਰੀਏ, ਮੈਂ ਦੱਸਾਂ ਕੀ ਇਲਾਜ ਕਰਨਾ ਚਾਹੀਦਾ ਇਹਨਾਂ ਦਾ?
ਪਰ ਮੰਮੀ ਉਦੋਂ ਚਾਹੀਦਾ ਸੀ ਨਾ, ਜਦੋਂ ਥੋੜਾ ਬਹੁਤਾ ਪਤਾ ਲੱਗਾ ਸੀ ਗੱਲ ਉਦੋਂ ਹੀ ਕਰ ਲੈਂਦੇ।
ਪਰ ਹੁਣ ਦੱਸ ਕੀ ਕਰ ਸਕਦੇ ਆ ਮਸਲਾ?
ਹੁਣ ਇੰਨਾ ਟਾਈਮ ਵੀ ਲੰਘ ਗਿਆ ਵਾ, ਬੰਦਾ ਕੀ ਕਰੇ ਹੁਣ, ਨਾ ਇੱਧਰ ਜੋਗੇ ਨਾ ਉੱਧਰ ਜੋਗੇ।
ਪਰ ਕੁੜੀ ਸਾਡੀ ਬਹੁਤ ਦੁਖੀ ਹੈਗੀ ਆਪਣੇ ਘਰ। ਜਾਂ ਤਾਂ ਬੈਠ ਕੇ ਅਸੀਂ ਉਹਨਾਂ ਨਾਲ ਕੋਈ ਗੱਲ ਗੁੱਲ ਕਰੀਏ।
ਉਹ ਮੰਮੀ ਛੱਡੋ ਪਰਾਂ, ਹੁਣ ਇੱਕ ਵਾਰੀ ਬੈਠੇ ਆ, ਜੋ ਮੇਰਾ ਵਿਆਹ ਹੋਇਆ ਵਾ ਪਤਾ ਕਿੰਨੀ ਵਾਰੀ ਤੇ ਆਪਾਂ ਬਹਿ ਕੇ ਸਲਾਹ ਮਸ- ਕੀਤਾ ਵਾ, ਜੋ ਉਹਨਾਂ ਨੂੰ ਨਹੀਂ ਸਮਝ ਆਉਂਦੀ। ਨਾਲੇ ਮੇਰੀ ਗੱਲ ਸੁਣੋ, ਜੋ ਮੇਰੇ ਕਰਮਾਂ 'ਚ ਸੀ ਨਾ ਮੈਨੂੰ ਮਿਲ ਗਿਆ, ਹੁਣ ਕੀ ਕਰ ਸਕਦੇ ਆ?
ਉਹ ਤਾਂ ਧੀਏ ਤੇਰੀ ਗੱਲ ਠੀਕ ਹੈ, ਉਹ ਤੇ ਕਰਮ ਤੇਰੇ ਨਾਲ ਤੇਰੇ ਨਾਲ ਹੀ ਹੈ, ਪਰ ਨਹੀਂ ਆਪਾਂ ਬਿਠਾ ਕੇ ਨਾ ਥੋੜੀ ਜਿਹੀ ਫੇਰ ਉਹਨੂੰ ਇੱਕ ਵਾਰੀ ਸਮਝਾ ਲਈਏ।
ਚਲੋ ਕੋਈ ਨਹੀਂ, ਤੁਸੀਂ ਕਰੋ ਗੱਲਬਾਤ, ਮੈਂ ਚਾਹ ਬਣਾਵਾਂ, ਫਿਰ ਤੁਹਾਡਾ ਵੀਰ ਵੀ ਆਉਂਦਾ, ਫਿਰ ਕਰਦੇ ਆ ਗੱਲ।
ਧੀਏ, ਕੋਈ ਨਹੀਂ, ਤੂੰ ਫਿਕਰ ਨਾ ਕਰ। ਨਾਲੇ ਮੈਂ ਤੇਰੀ ਦਰਾਣੀ ਨੂੰ ਮਿਲ ਕੇ ਜਾਵਾਂਗੀ ਤੇ ਨਾਲੇ ਮੈਂ ਆਣ ਕੇ ਨਾ ਰਾਜੂ ਨੂੰ ਸਮਝਾ ਕੇ ਜਾਵਾਂਗੀ। ਤੂੰ ਕੋਈ ਟੈਨਸ਼ਨ ਨਹੀਂ ਲੈਣੀ।
ਮੰਮੀ, ਜੇ ਤੁਸੀਂ ਜਾ ਕੇ ਉੱਥੇ ਗੱਲ ਕੀਤੀ ਨਾ, ਉਹਨੇ ਕਹਿਣਾ ਇਹ ਪੇਕੇ ਗਈ ਸੀ, ਕੋਈ ਗੱਲ ਕੀਤੀ ਹੋਣੀ ਆ ਜਿਹੜੀ ਮਾਂ ਆਣ ਕੇ ਮੈਨੂੰ ਡਈ ਆ ਸਮਝਾਉਣ।
ਕੋਈ ਨਹੀਂ ਧੀਏ, ਮੈਂ ਉਹਨੂੰ ਕੀ ਕਹਿ ਦੇਣਾ? ਮੈਂ ਮਾੜਾ ਮੋਟਾ ਹੀ ਪਿਆਰ ਨਾਲ ਹੀ ਉਹਨਾਂ ਨਾਲ ਗੱਲ ਕਰਨੀ ਹੈ।
ਚਲੋ ਕੋਈ ਗੱਲ ਨਹੀਂ ਮੰਮੀ ਜੀ, ਠੀਕ ਆ, ਆ ਜਿਓ ਫਿਰ ਤੁਸੀਂ। ਭਾਬੀ ਜੀ, ਮੰਮੀ ਕਿੱਥੇ ਚਲੇ ਗਏ?
ਹਾਂਜੀ। ਮੰਮੀ ਤੁਹਾਨੂੰ ਪਤਾ ਟਿਕਦੇ ਆ, ਇੱਥੇ ਕਿਤੇ ਹੀ ਹੋਣੇ ਆ, ਜਾਂ ਕੋਈ ਸਹੇਲੀ ਭੈਣ ਲੈ ਗਈ ਹੋਣੀ ਬਾਹਰ।
ਅੱਛਾ ਅੱਛਾ, ਬਣ ਗਈ ਚਾਹ?
ਚਲੋ ਆਓ ਚਾਹ ਪੀਏ।
ਚਲ ਆ ਜਾਓ।
ਹਾਂ, ਚਾਹ ਬਣ ਗਈ, ਚਲੋ ਆ ਜਾਓ। ਚਲੋ ਆਓ ਜੀ। ਹਾਂ ਕਰੋ ਜੀ। ਦੀਦੀ, ਵੈਸੇ ਸੱਚੋ ਸੱਚ ਦੱਸੋ, ਕੋਈ ਗਲਤ ਨਹੀਂ ਕਰ?
ਨਹੀਂ ਨਹੀਂ ਭਾਬੀ, ਗੱਲ ਕੀ ਹੋਣੀ ਆ, ਉਹ ਤੇ ਗੱਲਾਂ ਤੁਹਾਨੂੰ ਪਤਾ ਹੀ ਆ ਜਿਹੜੀਆਂ, ਉਹ ਤੇ ਹੁੰਦੀਆਂ ਹੀ ਰਹਿੰਦੀਆਂ ਵਾ।
ਨਹੀਂ, ਅੱਗੇ ਨਾਲੋਂ ਚਿਹਰਾ ਵੀ ਕਾਫੀ ਉਤਰਿਆ ਨਾ।
ਬਸ ਇਦਾਂ ਹੀ ਟੈਨਸ਼ਨਾਂ ਜੀਆਂ ਲੱਗੀਆਂ ਰਹਿੰਦੀਆਂ ਵਾ ਚੌਵੀ ਘੰਟੇ, ਬਸ ਕੁਛ ਨਾ ਕੁਛ। ਚੰਗੀ ਤਰ੍ਹਾਂ ਕੋਈ ਬੋਲਣਾ ਨਹੀਂ, ਕੁਛ ਨਹੀਂ। ਮੰਮੀ ਦੀਦੀ ਆ ਜਾਣ, ਉਹਨੇ ਵੀ ਨਹੀਂ। ਮੰਮੀ ਤੁਹਾਨੂੰ ਪਤਾ ਕੀ ਸੁਭਾਅ ਆ ਉਹਨਾਂ ਦਾ ਵੀ।
ਚੱਲ ਤੂੰ ਵੀ ਥੋੜਾ ਜਿਹਾ ਸਟੈਂਡ ਕਰਿਆ ਕਰ ਹੁਣ, ਅੱਗੇ ਨਾਲੋਂ ਆਪਣਾ ਵੇਖਿਆ ਕਰ, ਬੋਲਿਆ ਬੋਲਣ ਦੀ ਕੋਸ਼ਿਸ਼ ਕਰਿਆ ਕਰ ਥੋੜੀ ਜਿਹੀ। ਹਮੇਸ਼ਾ ਚੁੱਪ ਰਹਿ ਕੇ ਨਹੀਂ ਸਰੀਦਾ ਹੁੰਦਾ। ਬੋਲ ਤੇ ਸਹੀ ਕੁਛ। ਚੱਲ ਜੋ ਵੀ ਗੱਲ ਆ ਤੂੰ ਮੈਨੂੰ ਦੱਸ ਤੇ ਸਹੀ, ਮਾੜੀ ਮੋਟੀ ਮੇਰੇ ਨਾਲ ਕਰ ਲਿਆ ਕਰ ਗੱਲ। ਮੰਮੀ ਦੇ ਨਾਲ ਤੇ ਚੱਲ ਮੰਨਿਆ ਮੰਮੀ ਟੈਨਸ਼ਨ ਲੈ ਲੈਂਦੇ, ਨਹੀਂ ਕਰਨੀ, ਤੂੰ ਮੇਰੇ ਨਾਲ ਤੇ ਆਪਣਾ ਦੁੱਖ ਸੁੱਖ ਕਰ ਹੀ ਸਕਦੀ ਹੈ ਨਾ।
ਕੀ ਭਾਬੀ ਗੱਲ ਕਰਾਂ ਤੁਹਾਡੇ ਨਾਲ ਵੀ, ਕੋਈ ਨਹੀਂ ਕਰ ਲਿਆ ਕਰੂੰਗੀ ਤੁਹਾਡੇ ਨਾਲ ਗੱਲ। ਕਰਕੇ ਕੀ ਤੁਹਾਨੂੰ ਵੀ ਟੈਨਸ਼ਨ ਹੀ ਦੇਣੀ ਆ, ਹੋਰ ਕੀ ਹੋਣਾ ਵਾ, ਕੁਛ ਹੋ ਤੇ ਸਕਦਾ ਨਹੀਂ ਆ।
ਚੱਲ ਆਪਣਾ ਮਨ ਤੇ ਹੌਲਾ ਹੁੰਦਾ ਹੀ ਹੈ ਨਾ।
ਕੋਈ ਗੱਲ ਨਹੀਂ, ਤੁਹਾਡੇ ਨਾਲ ਮੈਂ ਗੱਲ ਕਰ ਲਿਆ ਕਰੂੰਗੀ।
ਚੱਲ ਠੀਕ ਆ, ਕੋਈ ਨਹੀਂ। ਚਲ ਆ ਫੜੋ ਚਾਹ ਫੜੋ।
ਭਾਬੀ ਜੀ, ਆਇਆ ਹੀ ਨਹੀਂ ਵੀਰਾ ਹਜੇ ਤੱਕ, ਕਦੋਂ ਕੁ ਆਊਗਾ?
ਉਹਨਾਂ ਨੂੰ ਕੰਮ ਪੈ ਗਿਆ, ਆ ਜਾਂਦੇ ਕੋਈ ਨਹੀਂ, ਜਾਂ ਟਾਈਮ ਵੀ ਲੱਗ ਸਕਦਾ ਵਾ।
ਹਾਂ, ਆ ਗਈ ਵਿਮਲ?
ਹਾਂਜੀ, ਆ ਗਈ।
ਕੀ ਕਰ ਰਹੀ ਹੈ?
ਕਰਨਾ ਕੀ, ਹਜੇ ਤੇ ਉਹਨਾਂ ਨੇ ਬਸ ਸਲਾਹ ਕਰਨ ਨੂੰ ਹੀ ਬੁਲਾਇਆ ਸੀ ਤੇ ਵੀਰਾ ਘਰ ਨਹੀਂ ਹੈਗਾ।
ਤੇ ਕੀ ਸਲਾਹ ਕਰਕੇ ਆਈ ਹੈ?
ਸਲਾਹ ਕੀ ਕਰਨੀ, ਮੈਂ ਉਹਨਾਂ ਨੂੰ ਕਹਿ ਹੀ ਆ ਕਿ ਆਪਣਾ ਤੁਸੀਂ ਕਰ ਲਓ ਜਿੱਦਾਂ ਵੀ ਕਰਨਾ ਵਾ, ਮੇਰੇ ਵੱਲੋਂ ਕੋਈ ਨਹੀਂ ਹੈਗਾ ਕਿ ਮੈਂ ਮੈਨੂੰ ਕੋਈ ਹਿੱਸਾ ਚਾਹੀਦਾ ਕੁਛ ਵੀ ਆ, ਜਦੋਂ ਵੀ ਮੈਨੂੰ ਬੁਲਾਓਗੇ ਮੈਂ ਸਾਈਨ ਕਰ ਦੂੰਗੀ। ਬਸ ਮੇਰਾ ਪਰਿਵਾਰ, ਪੇਕਿਆ ਪਰਿਵਾਰ ਹੱਸਦਾ ਵਸਦਾ ਰਵੇ ਬਸ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਤੇ ਤੇਰਾ ਦਿਮਾਗ ਖਰਾਬ ਆ?
ਜੋ ਤੈਨੂੰ ਮੈਂ ਸਮਝਾਇਆ ਉਹ ਨਹੀਂ ਸਮਝ ਲੱਗੀ? ਸਾਈਨ ਕਰ ਆਉਂਗੀ। ਤੇਰਾ ਦਿਮਾਗ ਖਰਾਬ ਹੋ ਗਿਆ ਵਾ? ਜੋ ਮੈਂ ਤੈਨੂੰ ਸਮਝਾਇਆ ਉਹ ਨਹੀਂ ਸਮਝ ਲੱਗੀ? ਸਾਈਨ ਕਰ ਆਏਂਗੀ? ਕਿੱਦਾਂ ਕਰਾਂਗੀ ਸਾਈਨ ਤੂੰ? ਮੇਰੀ ਇੱਕ ਗੱਲ ਸੁਣ ਲਾ, ਮਾਰ ਮਾਰ ਚਪੇੜਾ ਤੇਰਾ ਮੂੰਹ ਲਾਲ ਕਰ ਦੂੰਗਾ। ਜਿੱਦਣ ਹੁਣ ਗਈ ਨਾ ਤੇ ਮੈਂ ਤੇਰੇ ਨਾਲ ਹੀ ਜਾਊਂਗਾ। ਜੋ ਮੈਂ ਇਹਨੂੰ ਸਮਝਾਉਂਦਾ ਉਹ ਇਹਨੂੰ ਸਮਝ ਨਹੀਂ ਲੱਗਦੀ। ਆਪਣੀ ਮਰਜ਼ੀ ਕਰਦੀ, ਮੈਂ ਸਾਈਨ ਕਰ ਦੂੰਗੀ। ਇਹ ਤਾਂ ਕਹਿੰਦੇ ਡਾਂਗ ਪਈ ਹੋਵੇ, ਮੈਂ ਡਾਂਗ ਨਾਲ ਤੈਨੂੰ ਸਿੱਧਿਆ ਕਰਦਾ।
ਆਹ ਕਾਹਦੀ ਆਵਾਜ਼ ਆਉਣ ਡਈ ਆ? ਦੀਦੀ ਨੂੰ ਫੇਰ ਕੁਛ ਹੋ ਗਿਆ? ਨਾਲੇ ਉਹ ਤੇ ਪੇਕੇ ਗਏ ਸੀ, ਆ ਗਏ ਨੇ?
ਮੇਰੀ ਗੱਲ ਸੁਣ ਲਾ, ਜੇ ਤੂੰ ਇਸ ਤਰ੍ਹਾਂ ਕੀਤਾ ਨਾ।
ਭਾਜੀ, ਕੀ ਹੋਇਆ?
ਕੁਛ ਨਹੀਂ ਸ਼ੰਮੀ, ਪਤਾ ਨਹੀਂ ਕੀ ਗੱਲ, ਇਹਦੀ ਤਬੀਅਤ ਠੀਕ ਨਹੀਂ ਲੱਗਣ ਦੀ, ਕੰਬੀ ਜਾਂਦੀ ਹੈ।
ਦੀਦੀ ਦੇ ਘਰ ਗਏ ਸੀ ਨਾ, ਆ ਗਏ?
ਹਾਂ, ਆ ਗਿਆ, ਵੇਖੀ ਇਹਨੂੰ ਲੈ ਜਾ ਕਮਰੇ 'ਚ, ਇਹਨੂੰ ਪਾ ਦੇ ਲੰਮੇ ਅੰਦਰ ਜਾ ਕੇ।
ਦੀਦੀ, ਤੁਸੀਂ ਕਦੋਂ ਆਏ?
ਸ਼ੁਕਰ ਆ ਰੱਬਾ ਬਚ ਗਿਆ। ਜੇ ਅੱਜ ਸ਼ੰਮੀ ਨੂੰ ਪਤਾ ਲੱਗ ਜਾਂਦਾ ਤੇ ਸਾਰਾ ਭਾਂਡਾ ਹੀ ਫੁੱਟ ਜਾਣਾ ਸੀ ਤੇ ਮੇਰਾ ਤਾਂ ਸਾਰਾ ਖੇਲ ਹੀ ਖਤਮ ਹੋ ਜਾਣਾ ਸੀ। ਹੇ ਰੱਬਾ, ਬਚਾ ਲਿਆ ਹੀ ਅੱਜ।
ਇੱਥੇ ਬਹਿ ਜਾਓ ਦੀਦੀ। ਦੀਦੀ, ਪਾਣੀ ਪੀਣਾ ਤੁਸੀਂ?
ਨਹੀਂ ਸ਼ੰਮੀ, ਪਾਣੀ ਨਹੀਂ ਪੀਣਾ ਮੈਂ।
ਚਾਹ ਪੀਣੀ? ਮੈਂ ਬਣਾ ਦਾਂ?
ਕਿਸੇ ਚੀਜ਼ ਦੀ ਲੋੜ ਨਹੀਂ ਆ, ਬਸ ਮੈਂ ਥੋੜੀ ਦੇਰ ਨਾ ਰੈਸਟ ਕਰਨੀ ਆ।
ਦੀਦੀ, ਤੁਸੀਂ ਠੀਕ ਹੋ ਨਾ?
ਹਾਂ, ਮੈਂ ਠੀਕ ਆ।
ਦੀਦੀ, ਇੱਕ ਗੱਲ ਪੁੱਛਾਂ?
ਬੋਲ ਸ਼ੰਮੀ।
ਮੈਨੂੰ ਗੁੱਸੇ ਨਾ ਹੋਇਓ। ਮੈਂ ਨਾ ਮਤਲਬ ਜਦੋਂ ਤੁਹਾਨੂੰ ਐਦਾਂ ਹੁੰਦਾ ਵਾ, ਗੁੱਸਾ ਜ਼ਿਆਦਾ ਚੜਦਾ ਵਾ, ਤੁਹਾਨੂੰ ਕੁਛ ਆਪਣੇ ਆਪ ਨੂੰ ਪਤਾ ਲੱਗਦਾ ਵਾ?
ਨਹੀਂ, ਮੈਨੂੰ ਨਹੀਂ ਕੁਝ ਵੀ ਪਤਾ ਲੱਗਦਾ।
ਦੀਦੀ, ਹੁਣ ਹੁਣੇ ਤੁਹਾਨੂੰ ਗੁੱਸਾ ਚੜਿਆ ਸੀ ਨਾ ਬੜਾ, ਤੁਸੀਂ ਤਾਂ ਭਾਜੀ ਨਾਲ ਬੋਲਦੇ ਪਏ ਸੀ, ਗੁੱਸਾ ਚੜਿਆ ਸੀ। ਕੀ ਹੋਇਆ ਸੀ ਦੀਦੀ?
ਕੁਛ ਨਹੀਂ ਸ਼ੰਮੀ ਹੋਇਆ, ਬਸ ਨਾ ਮੈਨੂੰ ਥੋੜਾ ਜਿਹਾ ਲੱਗਣ ਦਿਆ ਕਿ ਮੇਰੀ ਤਬੀਅਤ ਨਹੀਂ ਠੀਕ। ਤੂੰ ਜਾ, ਮੈਂ ਨਾ ਥੋੜੀ ਰੈਸਟ ਕਰ ਲਾਂ, ਫਿਰ ਠੀਕ ਹੋ ਜਾਣਾ ਮੈਂ।
ਠੀਕ ਹੈ ਦੀਦੀ, ਤੁਸੀਂ ਲੰਮੇ ਪੈ ਜਾਓ। ਹੈਂ, ਜੇ ਕਿਸੇ ਵੀ ਚੀਜ਼ ਦੀ ਲੋੜ ਹੋਗੀ ਤੁਸੀਂ ਮੈਨੂੰ ਦੱਸ ਦਿਓ।
ਵਿਮਲ ਦੀਦੀ, ਤੁਹਾਨੂੰ ਮੈਂ ਦਵਾਈ ਦੇ ਦਾਂ? ਤੁਸੀਂ ਦਵਾਈ ਖਾਧੀ ਆ ਸਵੇਰ ਦੀ? ਉੱਥੇ ਲੈ ਕੇ ਗਏ ਸੀ ਆਪਣੀ ਦਵਾਈ ਪੇਕੇ?
ਦਵਾਈ?
ਹਾਂਜੀ।
ਕਿਹੜੀ ਦਵਾਈ ਸ਼ੰਮੀ?
ਮ, ਦਵਾਈ ਜਿਹੜੀ ਤੁਹਾਨੂੰ ਦਿੰਦੇ ਨੇ।
ਮੈਂ ਤੇ ਕੋਈ ਦਵਾਈ ਨਹੀਂ ਖਾਂਦੀ। ਕੋਈ ਦਵਾਈ ਨਹੀਂ ਖਾਂਦੀ।
ਅੱਛਾ, ਚਲੋ ਠੀਕ ਹੈ ਫਿਰ, ਤੁਸੀਂ ਲੰਮੇ ਪੈ ਜਾਓ। ਹੈਂ?
ਠੀਕ ਆ, ਜਾ ਤੂੰ। ਇਹ ਹੁਣ ਕਿਹੜਾ ਨਵਾਂ ਹੀ ਆ ਦਵਾਈ? ਪਤਾ ਨਹੀਂ ਕੀ ਕੁਛ ਕਹੀ ਜਾਂਦੇ ਆ ਉਹਨੂੰ। ਪਾਗਲ ਹੀ ਕੀਤਾ ਇਹਨਾਂ ਨੇ ਤੇ ਮੈਨੂੰ।
ਇਹ ਵਿਮਲ ਦੇ ਕਮਰੇ 'ਚ ਕੀ ਕਰਦੀ ਆਈ ਆ? ਕਿਤੇ ਵਿਮਲ ਨੇ ਕੁਝ ਦੱਸਿਆ ਤੇ ਨਹੀਂ ਇਹਨੂੰ? ਵਿਮਲ, ਸ਼ੰਮੀ,
ਹਾਂਜੀ ਮੰਮੀ।
ਤੂੰ ਉਧਰ ਕੀ ਕਰਨ ਗਈ ਸੀ?
ਉਹ ਮੰਮੀ, ਵਿਮਲ ਦੀਦੀ ਆਏ ਸੀ ਹੁਣੇ ਪੇਕਿਆਂ ਤੋਂ।
ਵਿਮਲ ਆ ਗਈ ਹੈ?
ਹਾਂਜੀ, ਉਹ ਥੋੜਾ ਕੁਝ ਨਹੀਂ ਮੰਮੀ, ਬਸ ਉਦਾਂ ਹੀ ਉਹਨਾਂ ਨੂੰ ਬਿਠਾਉਣ ਡਈ ਸੀ ਅੰਦਰ।
ਅਮ,
ਪੁੱਛਣ ਦੀ ਸੀ ਮੈਂ ਕਿਹਾ ਪੇਕਿਆਂ ਤੋਂ ਆਏ, ਕੋਈ ਚਾਹ ਪਾਣੀ ਦੀ ਲੋੜ ਹੈ ਤਾਂ ਮੈਂ ਬਣਾ ਦਾਂ।
ਤੈਨੂੰ ਉਹਨੇ ਕੁਝ ਕਿਹਾ ਤੇ ਨਹੀਂ?
ਨਹੀਂ ਨਹੀਂ ਮੰਮੀ, ਮੈਨੂੰ ਤਾਂ ਨਹੀਂ ਉਹਨਾਂ ਨੇ ਕੁਝ ਕਿਹਾ।
ਕੋਈ ਤੇਰੇ ਨਾਲ ਗੱਲ ਕੀਤੀ ਹੋਵੇ?
ਨਹੀਂ ਨਹੀਂ, ਕੁਝ ਨਹੀਂ ਕਿਹਾ ਉਹਨਾਂ ਨੇ।
ਅੱਛਾ, ਚੱਲ ਜਾ ਫਿਰ। ਕਿਤੇ ਵਿਮਲ ਨੇ ਕੋਈ ਗੱਲ ਨਾ ਇਹਨਾਂ ਨਾਲ ਕੀਤੀ ਹੋਵੇ, ਪਰ ਜੇ ਕੋਈ ਗੱਲ ਕੀਤੀ ਹੁੰਦੀ ਤੇ ਇਹਨੇ ਮੈਨੂੰ ਸਾਰਾ ਸੱਚ ਦੱਸ ਦੇਣਾ ਸੀ। ਇਹਦਾ ਮਤਲਬ ਵਿਮਲ ਨੇ ਉਹੀ ਕੰਮ ਕੀਤਾ ਜਿਹੜਾ ਮੈਂ ਉਹਨੂੰ ਕਹਿੰਦੀ ਹੁੰਦੀ ਸੀ ਕਿ ਜਦੋਂ ਤੇਰੇ ਕਮਰੇ 'ਚ ਆਵੇ ਇਹਨੂੰ ਬਾਹਰ ਕੱਢ ਦਿਆ ਕਰ, ਤਦ ਹੀ ਇਹਦਾ ਕਿਸ ਤਰ੍ਹਾਂ ਦਾ ਮੂੰਹ ਹੋਇਆ। ਹੂੰ ਵਿਮਲ ਦੀਦੀ ਨੂੰ ਗਈ ਸੀ ਚਾਹ ਪਾਣੀ ਪੁੱਛਣ।
ਕੁਝ ਸਮਝ ਨਹੀਂ ਲੱਗਦੀ ਕੀ ਚੱਕਰ ਆ। ਮੈਂ ਦੀਦੀ ਕੋਲ ਗਈ ਆ ਤੇ ਦੀਦੀ ਚੰਗੇ ਭਲੇ ਆ, ਇਹਨਾਂ ਨਾਲ ਇਦਾਂ ਕਰਦੇ ਆ। ਅੱਜ ਤੱਕ ਮੈਂ ਜਦੋਂ ਉਹਨਾਂ ਨੂੰ ਵੇਖਿਆ ਉਹ ਬੜੇ ਵਧੀਆ ਵਾ। ਹੁਣ ਮੈਂ ਪੁੱਛਿਆ ਕਿ ਦੀਦੀ ਤੁਹਾਨੂੰ ਮੈਂ ਦਵਾਈ ਦੇ ਦਾਂ, ਕਹਿੰਦੇ ਕਿਹੜੀ ਦਵਾਈ? ਇਹ ਤੋਂ ਤਾਂ ਸਾਫ਼ ਸਾਬਿਤ ਹੋਣ ਡਿਆ ਕਿ ਉਹ ਕੋਈ ਦਵਾਈ ਨਹੀਂ ਖਾਂਦੇ। ਫਿਰ ਇਹ ਸਾਰੇ ਮੈਨੂੰ ਕੀ ਕਹੀ ਜਾਂਦੇ ਆ?
ਪਤਾ ਨਹੀਂ ਕਿਉਂ ਮੇਰਾ ਦਿਲ ਇਹ ਮੰਨਣ ਨੂੰ ਤਿਆਰ ਹੀ ਨਹੀਂ ਹੈਗਾ ਕਿ ਦੀਦੀ ਦੇ ਦਿਮਾਗ 'ਚ ਕੋਈ ਨੁਕਸ ਆ ਜਾਂ ਉਹਨਾਂ ਨੂੰ ਕੋਈ ਦੌਰਾ ਪੈਂਦਾ ਵਾ, ਕਿਉਂਕਿ ਜਿਹੜਾ ਇਨਸਾਨ ਇਦਾਂ ਦਾ ਹੁੰਦਾ ਵਾ, ਉਹ ਸਾਰਾ ਘਰ ਨਹੀਂ ਸਾਂਭ ਸਕਦਾ। ਪਰ ਦੀਦੀ ਨੇ ਤੇ ਇੱਥੇ ਸਾਰਾ ਘਰ ਸਾਂਭਿਆ ਵਾ, ਪੇਕੇ ਵੀ ਇਕੱਲੇ ਗਏ ਆ, ਆਏ ਵੀ ਇਕੱਲੇ ਆ। ਪਤਾ ਨਹੀਂ ਜਿੰਨਾ ਮੈਂ ਇਹ ਚੀਜ਼ਾਂ ਨੂੰ ਸੋਚਦੀ ਆ, ਓਨਾ ਹੀ ਮੈਂ ਹੋਰ ਕਨਫਿਊਜ਼ ਹੁੰਦੀ ਜਾਣ ਡਈ ਆ। ਪਤਾ ਨਹੀਂ ਕੀ ਚੱਕਰ ਆ। ਅਮਨ ਨਾਲ ਵੀ ਕੱਲ ਗੱਲ ਕੀਤੀ, ਅਮਨ ਨੇ ਵੀ ਸੇਮ ਮੰਮੀ ਵਾਲੀ ਗੱਲ ਕੀਤੀ ਆ।